ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਤੇ ਪੇਜ ਨੂੰ ਕਰ ਲਿਓ ਫੋਲੋ ਆਪਣੇ ਨੂੰ। ਤੇ ਪਹਿਲਾਂ ਮਿਲਾਉਣ ਲੱਗਿਆ ਆਪਾਂ ਬਾਈ ਘਗਣੇ ਨੂੰ। ਕੀ ਹਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਬਾਈ, ਆਪਣੇ ਕੋਲ ਕਿੰਨੇ ਕੁ ਟਰੈਕਟਰ ਅੱਜ?
ਅੱਜ ਹੈਗੇ ਜੀ ਸੱਤ ਅੱਠ ਟਰੈਕਟਰ।
ਤੇ ਆਹ ਟਰੈਕਟਰ 855 ਕਿਹੜਾ ਮਾਡਲ ਹੈ ਇਹ?
ਇਹ 2013 ਮਾਡਲ ਆ।
ਠੀਕ ਹੈ।
ਨੰਬਰ ਬਠਿੰਡਾ ਜੀ।
ਬਠਿੰਡਾ ਨੰਬਰ।
ਹਾਂਜੀ, ਅਗਲੇ ਟਾਇਰ ਹੈਗੇ 50 ਕੁ ਪੈਸੇ, ਪਿਛਲੇ ਟਾਇਰ ਨਵੇਂ ਲਾਤੇ JK ਦੇ।
ਇਹ ਪਿਛਲੇ ਟਾਇਰ ਤਾਂ ਜਮਾਂ ਨਵੇਂ ਹੈ। ਇਹਦਾ ਬਿੱਲ ਵੀ ਮਿਲ ਜੂ ਬਾਈ?
ਹਾਂ, ਬਿੱਲ ਮਿਲ ਜੂਗਾ ਬਾਈ।
ਬਾਈ, ਬਿੱਲ ਵੀ ਮਿਲ ਜੂ ਇਹ ਟਾਇਰਾਂ ਦਾ। 2013 model, 4 star, double PTO, power steering। ਤੇ ਕੀ ਪ੍ਰਾਈਸ ਹੈ ਇਹਦਾ?
ਪ੍ਰਾਈਸ ਹੈਗਾ 4,75,000, 4.5 ਦਾ ਦੇ ਦਿਆਂਗੇ।
4.5 ਲੱਖ ਰੁਪਏ ਦਾ ਵੀਰੋ, 2013 ਮਾਡਲ।
ਟਰੈਕਟਰ ਦਿਖਾ ਦੇ ਪੂਰਾ ਸਾਫ ਆ, ਪੂਰੀ ਕੰਡੀਸ਼ਨ ਚੈੱਕ ਕਰਾ ਦੇ ਬਾਡੀ ਬੂਡੀ।
ਬਠਿੰਡਾ ਨੰਬਰ ਹੈ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਬਾਡੀ ਬੁੱਡੀ ਦਾ ਐਨ ਪੂਰਾ ਸਾਫ਼ ਹੈ।
ਰਿੰਬਾਂ ਰੁੰਬਾਂ ਦਾ ਫੁੱਲ ਚੰਗਾ ਟਰੈਕਟਰ।
ਪੂਰਾ ਸਾਫ਼ ਟਰੈਕਟਰ ਹੈ, ਟਾਇਰ ਜਮਾਂ ਤਾਜ਼ੇ ਹੈ, ਬਿੱਲ ਮਿਲ ਜੂ ਟਾਇਰਾਂ ਦਾ।
ਬਿੱਲ ਮਿਲ ਜੂ, 40,000 ਦੇ ਪਏ।
40,000 ਦੇ ਟਾਇਰ ਹੈ। ਟਰੈਕਟਰ ਵੀ ਸ਼ੀਸ਼ੇ ਵਾਂਗੂ ਚਮਕਦਾ, ਤੁਸੀਂ ਦੇਖ ਲਓ।
ਪੂਰਾ ਸੋਹਣਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ 2013।
ਟੌਪ ਵਾਲਾ ਮਾਡਲ ਹੈ, PB03 ਬਠਿੰਡੇ ਦਾ ਨੰਬਰ।
ਬਠਿੰਡਾ ਨੰਬਰ।
ਇਹ 241 ਮੈਸੀ ਕਿਹੜਾ ਮਾਡਲ ਆ ਗਿਆ ਬਾਈ ਇਹ?
2011 ਮਾਡਲ ਆ, ਬਠਿੰਡਾ ਨੰਬਰ ਆ।
ਦੋ ਮਹਾਨ ਹੈ ਇਹ?
ਮਹਾਨ।
ਮਹਾਨ।
ਹਾਂਜੀ।
ਤੇ ਸਾਦਾ ਸਟੀਅਰਿੰਗ ਹੈ ਇਹ।
ਸਾਦਾ ਸਟੀਅਰਿੰਗ ਆ, ਸੈਂਟਰ ਗੇਅਰ ਆ।
ਤੇ ਟਾਇਰ 90 95 ਪੈਸੇ MRF ਦੇ ਹੈ।
MRF ਦੇ 95 ਪੈਸੇ ਟਾਇਰ ਆ ਬਾਈ ਜੀ। ਸੋ ਵੇਟ ਬੂਟ ਨਾਲ ਆ।
ਤੇ ਵੇਟ ਓਰੀਜਨਲ ਲੋਹੇ ਦੀ।
ਸੋਹਣਾ ਟਰੈਕਟਰ ਆ ਪੂਰਾ, ਇਸ ਹਿੱਸੇ ਦਾ ਦੇਖ ਕਿੰਨਾ ਚੰਗਾ ਪਿਆ। ਸਾਰਾ ਟਰੈਕਟਰ ਜੈਨੂਅਨ ਆ।
ਤੇ ਨੰਬਰ ਇਹਦਾ ਵੀ ਬਠਿੰਡੇ ਦਾ ਹੀ ਹੈ।
ਬਠਿੰਡਾ ਨੰਬਰ ਆ, ਫਸਟ ਪਾਰਟੀ।
First party.
ਹਾਂ।
ਕੰਡੀਸ਼ਨ ਤੁਸੀਂ ਚੈੱਕ ਕਰ ਲਈ ਟਰੈਕਟਰ ਦੀ ਵੀਰੋ। ਤੇ ਵੇਟ ਬੂਟ ਡਬਲ।
ਪੂਰਾ ਚੰਗਾ ਟਰੈਕਟਰ ਬਾਈ। ਪਿੱਛੋਂ ਹੁੱਕ ਹੱਕ ਦੀ ਪਿੱਛੋਂ ਕੰਡੀਸ਼ਨ ਚੈੱਕ ਕਰਾ ਦੇ ਲਿੰਕਾਂ ਲੁੰਕਾਂ ਦੀ। ਫੁੱਲ ਚੰਗਾ ਟਰੈਕਟਰ।
ਬਾਈ, ਲਿੰਕਾਂ ਲੁੰਕਾਂ ਤੇ ਵੀ ਨਾ ਉਵੇਂ ਹੀ ਰੰਗ ਪਿਆ, ਪੂਰਾ ਸਾਫ਼ ਟਰੈਕਟਰ ਹੈ।
ਹਾਂ, ਸਾਫ ਪਿਆ, ਕੋਈ ਟੁੱਟ ਨਹੀਂ ਭੱਜ ਨਹੀਂ ਕੋਈ।
A to Z ਸਮਾਨ ਨਾਲ ਹੈ, ਹੁੱਕ ਵਾਲੀ ਕਿੱਲੀ ਤੱਕ ਵੀ ਨਾਲ ਹੈ, ਡੰਡਾ ਫੱਟੀ ਤੋਂ ਲੈ ਕੇ।
ਹਾਂਜੀ।
ਮਾਡਲ ਇਹ ਦੱਸਿਆ ਸੀ 2011।
11।
ਤੇ ਕੀ ਮੁੱਲ ਹੈ ਇਹਦਾ?
345 ਰੇਟ ਆ।
345।
ਤੇ 325 ਦਾ ਦੇ ਦੇ।
3,25,000 ਰੁਪਏ ਦਾ।
ਹਾਂਜੀ।
ਤੇ ਆਪਣੀ ਕੋਈ ਵੀਡੀਓ ਦੇਖ ਕੇ ਆਊਗਾ,
ਉਹਦਾ ਸਪੈਸ਼ਲ ਮਾਣ ਤਾਨ ਕਰਦੇ ਹਾਂ।
ਤੇਲ ਦੀ ਟੈਂਕੀ ਫੁੱਲ ਕਰਾ ਦੀ ਬਸ।
ਕਰਾ ਦਿਆਂਗੇ।
ਬਸ ਤੇਲ ਦੀ ਟੈਂਕੀ ਫੁੱਲ ਕਰਾ ਕੇ ਦੇ ਦੀ। ਤੇ ਇਸ ਤੋਂ ਬਾਅਦ ਫਿਰ ਆਪਣੇ ਕੋਲੇ 3630 ਆਪਣਾ ਹੀ ਹੈ ਇਹ?
ਹਾਂ, 15 ਮਾਡਲ ਆ ਤੇ 1.25 ਕੁਆਂਟਲ ਦੇ ਵੇਟ ਲੱਗੇ ਆ ਘੱਟੋ ਘੱਟ।
15 ਮਾਡਲ, 1.25 ਕੁਆਂਟਲ ਦੇ ਵੇਟ।
ਹਾਂਜੀ।
ਤੇ ਬਠਿੰਡਾ ਹੀ ਨੰਬਰ ਹੈ ਇਹ ਵੀ।
ਬਠਿੰਡਾ ਨੰਬਰ ਆ, ਪਹਿਲੀ ਪਾਰਟੀ ਆ, 2015 ਮਾਡਲ, 5,25,000 ਰੁਪਈਆ ਰੇਟ ਆ। ਸੁਪਰ ਵਾਲਾ ਆ ਗਿਆ ਬਾਈ ਇਹ।
ਸੁਪਰ 50 HP ਚ ਆਉਂਦੇ ਨਾ?
50 HP ਚ 3 ਸਪੀਡ ਆ।
3।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ।
16 9 28 ਦੇ ਟਾਇਰ।
ਹਾਂਜੀ।
85 90 ਪੈਸੇ ਹੈਗੇ।
BKT ਦੇ ਪਿਛਲੇ 85 90 ਪੈਸੇ, ਅਗਲਾ ਜੋੜਾ BKT ਦਾ ਜਮਾ ਨਵਾਂ।
ਜਮਾ ਨਵਾਂ ਹੈ।
ਟੀ ਗੁੱਡੀ ਵਾਲਾ, ਮਹਿੰਗੇ ਵਾਲੇ ਟਾਇਰ।
ਮਹਿੰਗੇ ਵਾਲੇ ਤੇ ਬਿੱਲ ਵੀ ਮਿਲ ਜੂ ਇਹਨਾਂ ਦਾ ਤਾਂ।
ਇਹਨਾਂ ਦਾ ਬਿੱਲ ਮਿਲ ਜੂ, ਆਪਾਂ ਹੀ ਪਏ ਆ ਅਗਲੇ ਟਾਇਰ, ਪਿਛਲੇ ਟਾਇਰ ਨਾਲ ਹੀ ਆਏ।
ਟਰੈਕਟਰ ਦੇਖੋ ਵੀਰੋ, ਪੂਰਾ ਸ਼ੀਸ਼ੇ ਵਾਂਗੂ ਚਮਕਦਾ ਵੀ। 3 ਸਪੀਡ ਦੇ ਵਿੱਚ ਹੈ, ਟੌਪ ਵਾਲਾ ਮਾਡਲ ਹੈ, ਸੁਪਰ 2013 ਮਾਡਲ ਆ।
ਨਾ, 15 ਜੀ।
15, 15, ਸੌਰੀ, 15 ਮਾਡਲ, 5.25 ਲੱਖ ਰੁਪਏ ਡਿਮਾਂਡ ਹੈ ਇਹਦੀ।
ਹਾਂਜੀ।
ਤੇ ਕਿੰਨੇ ਪੈਸਿਆਂ ਦਾ ਹੋ ਜੂ ਮੌਕੇ ਤੇ ਇਹ?
ਇਹ ਦੇ ਦਾਂਗੇ ਜੀ 495 ਦਾ।
4,95,000 ਰੁਪਏ ਦਾ।
ਹਾਂਜੀ।
4,95,000 ਦਾ ਵੀਰੋ ਇਹ ਮਿਲ ਜੂ। ਇਸ ਤੋਂ ਬਾਅਦ ਇਹ ਸਪੈਸ਼ਲ ਐਡੀਸ਼ਨ ਵੀ ਆਪਣਾ ਹੀ ਹੈ?
ਹਾਂਜੀ, 2017 ਮਾਡਲ ਆ।
2017 model, special edition.
Punjab number ਆ ਇਹ ਵੀ ਬਾਈ ਜੀ।
Punjab number ਹੈ ਵੀ।
ਅਗਲੇ ਟਾਇਰ ਨਾਲ ਦੇ ਅੱਧੇ ਆ, ਪਿਛਲੇ ਟਾਇਰ ਇਹਦੇ ਵੀ 90 95 ਪੈਸੇ ਟਾਇਰ।
ਸੀਐਟ ਦੇ 90 95 ਪੈਸੇ। ਟਰੈਕਟਰ ਰਿਮ ਰੁਮ ਦੇਖੋ, ਪੂਰੇ ਸਾਫ਼ ਪਏ ਆ।
ਮਗਰਾੜਾਂ ਦੇ ਵਿੱਚ ਨਿਗਾਹ ਮਰਾ ਦੇ, ਟਰੈਕਟਰ ਫੁੱਲ ਚੰਗਾ ਗਾ।
ਫੁੱਲ ਚੰਗਾ ਟਰੈਕਟਰ ਹੈ।
Special.
Special edition, fibre ਵਾਲੀ ਛਤਰੀ ਲੱਗੀ ਹੋਈ ਹੈ।
ਸਾਰਾ ਸਮਾਨ ਨਾਲ ਆ, ਡੰਡਾ, ਫੱਟੀ।
ਪੰਜਾਬ ਨੰਬਰ, A to Z ਸਮਾਨ ਨਾਲ ਮਿਲੂਗਾ ਇਹਦਾ।
ਹਾਂਜੀ।
2017 ਮਾਡਲ ਦਾ।
ਹਾਂਜੀ।
ਤੇ ਇਹ ਬਾਈ ਆਪਣੇ ਬੁੱਧਵਾਰ ਤੋਂ ਬਿਨਾ ਕਿੱਥੇ ਮਿਲ ਸਕਦੇ ਆ ਦੇਖਣ ਨੂੰ?
ਦੇਖਣ ਨੂੰ ਤਲਵੰਡੀ ਸਾਬੋ ਮਿਲ ਜਾਣਗੇ ਜੀ, ਘਰੇ ਵੀ ਹੁੰਦੇ ਆਪਣੇ ਕੋਲ।
ਠੀਕ ਹੈ।
ਚੱਕ ਰੁਲਦੂ ਸਿੰਘ ਵਾਲਾ ਪਿੰਡ ਆਪਣਾ।
ਤੇ ਬੁੱਧਵਾਰ ਤੋਂ ਬਿਨਾ ਘਰੇ ਵੀ ਆ ਸਕਦੇ ਹੋ। ਆਪਣਾ ਮੋਬਾਈਲ ਨੰਬਰ?
99887 45430।
99887 45430।
ਹਾਂਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਠਿੰਡੇ ਤੋਂ ਜਦੋਂ ਡੱਬਵਾਲੀ ਨੂੰ ਜਾਂਦੇ ਆ, ਰਸਤੇ ਦੇ ਵਿੱਚ ਬਾਈ ਦਾ ਪਿੰਡ ਹੈ।
ਹਾਂਜੀ।
ਤੇ ਬਾਈ ਨਾਲ ਫੋਨ ਤੇ ਕੰਟੈਕਟ ਕਰਕੇ ਜਦੋਂ ਮਰਜ਼ੀ ਆ ਜਾਓ, ਟਰੈਕਟਰ ਕਾਫੀ ਹੁੰਦੇ ਆ ਬਾਈ ਕੋਲੇ। ਤੇ ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਵਿੱਚ ਵੀ ਕੱਟਿਆ ਜਾਊ ਟਰੈਕਟਰ?
ਵਿੱਚ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊਗਾ ਜੀ।
ਹਾਂ, ਲੋਨ ਕਰਵਾਉਣਾ, ਲੋਨ ਵੀ ਹੋ ਜਾਊਗਾ। ਵਧੀਆ। ਤੇ ਕੱਟਿਆ ਜਾਊ ਰੇਟ ਦੇ ਹਿਸਾਬ ਨਾਲ ਵੀ।
ਰੇਟ ਦੇ ਹਿਸਾਬ ਨਾਲ ਕੱਟ ਲਾਂਗੇ।
ਹਾਂ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਅੱਗੇ ਹੋਰ ਲੈ ਕੇ ਆਵਾਂਗੇ ਵੀਡੀਓ ਤੁਹਾਡੇ ਵਾਸਤੇ। ਤਦ ਤੱਕ ਲਈ ਧੰਨਵਾਦ ਦੋਸਤੋ।
ਧੰਨਵਾਦ।